ਅੰਮ੍ਰਿਤਸਰ ਦੇ ਪਿੰਡ ਕਾਲੇ ਵਿਖੇ ਪਿੰਡ ਵਾਸੀਆਂ ਵੱਲੋਂ ਬਾਬਾ ਅਕਸ਼ ਅਲੀ ਦੇ ਦਰਬਾਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਮੌਕੇ ਤੇ ਪਿੰਡ ਦੇ ਲੋਕਾਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਵਿਖਾਈ ਗਈ। ਇਸ ਮੌਕੇ ਪਿੰਡ ਦੇ ਬੱਚੇ, ਬਜ਼ੁਰਗ, ਪਿੰਡ ਦੀਆਂ ਮਾਤਾਵਾਂ, ਭੈਣਾਂ, ਸਾਰੇ ਪਿੰਡ ਵਾਸੀਆਂ ਨੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਅਤੇ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਵੇਖੀ। ਪਿੰਡ ਵਾਸੀਆਂ ਵੱਲੋਂ ਇਹ ਫਿਲਮ ਮਕਸਦ ਲੋਕਾਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਨ ਦਾ ਬਣਿਆ ਅਤੇ ਨਾਲ ਦੀ ਨਾਲ ਹੀ ਉਹਨਾਂ ਦਿਨਾਂ ਨੂੰ ਯਾਦ ਕਰਨ ਦਾ ਬਣਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਵਿੱਚ ਹੱਥ ਜੋੜ ਕੇ ਬੇਨਤੀ ਹੈ, ਪਿੰਡ ਕਾਲੇ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਮੱਦੇ ਰੱਖਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਪਿਕਚਰ ਲਾਈ ਹੈ, ਜਾਂ ਬੱਚਿਆਂ ਨੂੰ ਆਪਾਂ ਦਿਖਾ ਰਹੇ ਹਾਂ। ਇਸ ਬਾਰੇ ਬੱਚਿਆਂ ਨੂੰ ਥੋੜ੍ਹਾ ਗਿਆਨ ਹੋ ਜਾਵੇ ਵੀ ਛੋਟੇ ਸਾਹਿਬਜ਼ਾਦੇ ਕਿੱਦਾਂ ਸ਼ਹੀਦ ਹੋਏ, ਕਿੱਦਾਂ ਪਰਿਵਾਰ ਵਿਛੋੜਾ ਪਿਆ। ਇਸ ਕਰਕੇ ਸਾਰੀ ਸੰਗਤ ਨੇ ਰਲ ਮਿਲ ਕੇ ਇਹ ਪਿਕਚਰ ਅੱਜ ਲਾ ਕੇ ਸਾਰੇ ਬੱਚਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਥੋੜ੍ਹੇ ਬੱਚਿਆਂ ਨੂੰ ਇਹ ਗਿਆਨ ਹੋ ਜਾਵੇ ਵੀ ਬੱਚਿਆਂ ਨੂੰ ਕੁਝ ਵੀ ਨਹੀਂ ਪਤਾ ਵੀ ਅੱਜ ਪੋਹ ਦਾ ਮਹੀਨਾ, ਪੋਹ ਦੇ ਮਹੀਨੇ ਵਿੱਚ ਕੀ ਹੋਇਆ ਸੀ, ਛੋਟੇ ਸਾਹਿਬਜ਼ਾਦੇ ਜਿਹੜੇ 7 ਸਾਲ ਤੇ 9 ਸਾਲ ਦੇ ਕਿੱਦਾਂ ਪਰਿਵਾਰ ਵਿਛੋੜਾ ਹੋਇਆ, ਕਿੱਦਾਂ ਗੁਰੂ ਗੋਬਿੰਦ ਸਿੰਘ ਵੱਖੋ ਵੱਖਰੇ ਹੋਏ ਤੇ ਕਿੱਦਾਂ ਸ਼ਹੀਦ ਹੋਏ, ਇਸ ਵਿੱਚ ਪੂਰਾ ਇਤਿਹਾਸ ਦਿਖਾਇਆ ਜਾ ਰਿਹਾ। ਜੋ ਅੱਜ ਪਿੰਡ ਕਾਲੇ ਵਿਖੇ ਬਾਬਾ ਅਸ਼ਕ ਅਲੀ ਦੇ ਸਾਰੀ ਸੰਗਤ ਦੇ ਤਾਲਮੇਲ ਨਾਲ ਆਪਾਂ ਇੱਕ ਸਮਰੱਥ ਪਿਕਚਰ ਦਾ ਇਤਿਹਾਸ ਸਾਰਿਆਂ ਨੂੰ ਦਿਖਾ ਰਹੇ ਹਾਂ। ਸਾਰੀ ਸੰਗਤ ਰਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਇਹ ਪਿਕਚਰ ਦੇਖ ਰਹੀ ਹੈ ਔਰ ਬੱਚੇ ਵੀ ਬਹੁਤ ਵਧੀਆ ਤਰੀਕੇ ਨਾਲ ਪਿਕਚਰ ਦੇਖ ਕੇ ਇਸ ਨੂੰ ਬਹੁਤ ਸੀਰੀਅਸ ਹੋ ਕੇ ਦੇਖ ਰਹੇ ਨੇ। ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਬਹੁਤ ਹੀ ਵੱਡਾ ਔਰ ਬਹੁਤ ਵਧੀਆ ਇਤਿਹਾਸ ਹੈ, ਜਿਹੜਾ ਆਪਾਂ ਦੇਖਾਂਗੇ ਇਹਦੇ ਵਿੱਚ ਇੱਕ ਇੱਕ ਚੀਜ਼ ਦਾ ਆਪਾਂ ਨੂੰ ਗਿਆਨ ਹੋ ਰਿਹਾ ਹੈ ਵੀ ਕੀ ਕਦੋਂ ਔਰ ਕਦੋਂ ਕੀ ਹੋਇਆ ਸੀ। ਆਪਾਂ ਇਸ ਤੋਂ ਪੂਰਾ ਗਿਆਨ ਲੈ ਸਕਦੇ ਹਾਂ। ਵੈਸੇ ਤਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਵੀ ਗਿਆਨ ਨਹੀਂ ਹੈ ਔਰ ਮੋਬਾਈਲ ਦਾ ਜ਼ਿਆਦਾ ਗਿਆਨ ਹੋਣ ਕਰਕੇ ਇਹ ਕਰਕੇ ਪਿਕਚਰ ਇੱਥੇ ਲਾਈ ਗਈ ਹੈ। ਇਸ ਕਰਕੇ ਪਿਕਚਰ ਬਹੁਤ ਵਧੀਆ ਹੈ, ਬੱਚੇ ਬਹੁਤ ਵਧੀਆ ਦੇਖ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਕੱਲ੍ਹ ਦੇ ਨੌਜਵਾਨ ਜਾਂ ਬੱਚੇ ਵੀ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ?
ਸਿੱਖੀ ਤੋਂ ਬਹੁਤ ਹੀ ਦੂਰ ਹੋ ਰਹੇ ਨੇ। ਅੱਜ ਕੱਲ੍ਹ ਤਾਂ ਬੱਚੇ ਮੋਬਾਈਲ ਦੇ ਵਿੱਚ ਜ਼ਿਆਦਾ ਵੜ ਰਹੇ ਨੇ, ਸਿੱਖੀ ਦੇ ਇਹਨਾਂ ਨੂੰ ਥੋੜ੍ਹਾ ਵੀ ਗਿਆਨ ਨਹੀਂ ਹੈ। ਇਸ ਕਰਕੇ ਪਿਕਚਰ ਲਾਈ ਗਈ ਹੈ, ਥੋੜ੍ਹਾ ਜਿਹਾ ਪਿਕਚਰ ਦੇਖ ਕੇ ਇਹਨਾਂ ਨੂੰ ਥੋੜ੍ਹਾ ਬਹੁਤਾ ਤਾਂ ਗਿਆਨ ਹੋਊਗਾ ਹੀ।
ਕੀ ਲੱਗਦਾ ਇਸ ਤਰ੍ਹਾਂ ਦੀਆਂ ਫਿਲਮਾਂ ਵੱਧ ਤੋਂ ਵੱਧ ਪਿੰਡਾਂ 'ਚ ਦਿਖਾਉਣੀ ਚਾਹੀਦੀਆਂ ਤਾਂ ਜੋ ਬੱਚੇ
ਬਸ ਵੱਧ ਹੀ ਪਿਕਚਰ ਇਸੀਆਂ ਦਿਖਾਉਣੀਆਂ ਚਾਹੀਦੀਆਂ ਹੈ, ਜੋ ਨਸ਼ੇ ਤੋਂ ਦੂਰ ਹੋ ਕੇ ਬੱਚੇ ਇਹਨਾਂ ਦੇ ਵਿੱਚ ਆ ਤਾਂ ਸਕਣ, ਥੋੜ੍ਹਾ ਗਿਆਨ ਤਾਂ ਹੋ ਸਕੇ ਆਪਣੇ ਬੱਚਿਆਂ ਨੂੰ, ਪਤਾ ਲੱਗ ਸਕੇ ਵੀ ਸਾਡਾ ਇਤਿਹਾਸ ਕੀ ਹੈ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਇਤਿਹਾਸ ਹੀ ਨਹੀਂ ਪਤਾ ਕਿਸੇ ਨੂੰ ਵੀ।
ਸੁਨੇਹਾ ਹੀ ਦੇਣਾ ਚਾਹੋਗੇ ਪਿੰਡ ਵਾਸਤੇ?
ਮੈਂ ਤਾਂ ਇਹੀ ਗੱਲ ਕਹਿਣਾ ਚਾਹਾਂ, ਵੱਧ ਤੋਂ ਵੱਧ ਛੋਟੇ ਸਾਹਿਬਜ਼ਾਦੇ ਦੀ ਪਿਕਚਰ ਦੇਖਣੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਹੈ ਔਰ ਸਿੱਖੀ ਬਾਰੇ ਆਪਾਂ ਨੂੰ ਪਤਾ ਵੀ ਹੋਣਾ ਚਾਹੀਦਾ, ਥੋੜ੍ਹਾ ਬਹੁਤਾ ਸਿੱਖੀ ਬਾਰੇ ਪਤਾ ਤੇ ਹੋਵੇ ਸਾਡੇ ਕਿੰਨੇ ਗੁਰੂ ਆ, ਕੀ ਇਤਿਹਾਸ ਹੈ, ਥੋੜ੍ਹਾ ਬਹੁਤਾ ਗਿਆਨ ਹੋਣਾ ਚਾਹੀਦਾ ਜੀ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।